ਆਸਾ ਮਹੱਲਾ ਪੰਜਵਾਂ। ਜੋ ਮੈਂ ਕੀਓ ਸਗਲ ਸੰਗਾਰਾ, ਤਉ ਪੀ ਮੇਰਾ ਮਨ ਪਤਿਆਰਾ। ਅਨਕ ਸੁਗੰਧਤ ਤਨ ਮੈਂ ਲਾਵ, ਓ ਸੁਖ ਤਿਲ ਸਮਾਨੀ ਪਾਵ। ਮਨ ਮੋ ਚਿਤਵੋ ਐਸੀ ਆਸਾਈ, ਪ੍ਰੀਤ ਦੇਖਤ ਜੀਵ ਮੇਰੀ ਮਾਈ। ਮਾਈ ਕਹਾਂ ਕਰੋ ਇਹੋ ਮਨ ਧੀਰੈ, ਪ੍ਰੀ ਪ੍ਰੀਤਮ ਬੈਰਾਗ ਨਾਹਿ ਰੇ। ਰਹਾਉ। ਬ੍ਰਹਮਤ ਬਿਭੂਖਨ ਸੁਖ ਬਹੁਤ ਬਸੇਖੇ, ਓਏ ਪੀ ਜਾਨੋ ਕਿਤੇ ਨਾ ਲੇਖੇ। ਪਤ ਸੋਭਾ ਨ ਮਾਨ ਮਹਿਤ, ਆਗਿਆਕਾਰੀ ਸਗਲ ਜਗਤ। ਗ੍ਰਹਿ ਐਸਾ ਹੈ ਸੁੰਦਰ ਲਾਲ, ਪ੍ਰਭ ਭਾਵਾਂ ਤਾ ਸਦਾ ਨਿਹਾਲ। ਬਿੰਜਣ ਭੋਜਨ ਅਨਕ ਪ੍ਰਕਾਰ, ਰੰਗ ਤਮਾਸ਼ੇ ਬਹੁਤ ਵਿਸਥਾਰ। ਰਾਜ ਮਿਲ ਕੇ ਅਰ ਬਹੁਤ ਫਰਮਾਇਸ, ਮਨ ਨੀਤਰਾਪੇ ਤ੍ਰਿਸ਼ਨਾ ਨਾ ਜਾਇਸ। ਬਿਨ ਮਿਲਬੇ ਏ ਦਿਨ ਨਾ ਬਹਾਵੈ, ਮਿਲੇ ਪ੍ਰਭ ਤਾਂ ਸਭ ਸੁਖ ਪਾਵੈ। ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ ਬਿਨ ਤਰਿਓ ਨਾ ਕੋਈ। ਜਿਸ ਮਸਤਕ ਭਗਤ ਤਿਸ ਸਤਿਗੁਰ ਪਾਇਆ, ਪੂਰੀ ਆਸਾ ਮਨ ਤ੍ਰਿਪਤਾਇਆ। ਪ੍ਰਭ ਮਿਲਿਆ ਤਾਂ ਚੂਕੀ ਡੰਜਾ, ਨਾਨਕ ਲੱਦਾ ਮਨ ਤਨ ਮੰਜਾ। ਆਸਾ ਮਹੱਲਾ ਪੰਜਵਾਂ ਪੰਚਪਦੀ। ਪ੍ਰਥਮੇ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮਣੀਐ ਪਾਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਬਮਾਨ। ਸੋਹਣੀ ਸਰੂਪ ਸੁਜਾਨ ਵਿਚਖਣ, ਅਤ ਗਰਬੇ ਮੋਇ ਫਾਕੀ ਤੂੰ। ਰਹਾਉ। ਅਤ ਸੂਚੀ ਤੇਰੀ ਪਾਕ ਸਾਲ, ਕਰ ਇਸਨਾਨ ਪੂਜਾ ਤਿਲਕ ਲਾਲ। ਗਲੀ ਗਰਬਹਿ ਮੁਖ ਗੋਵੇ ਗਿਆਨ, ਸਭ ਬਿਧ ਖੋਈ ਲੋਭ ਸਵਾਣ। ਕਾਪਰ ਪਹਿਰੇ ਭੋਗੇ ਭੋਗ, ਅਚਾਰ ਕਰੇ ਸੋਭਾ ਮੈਂ ਲੋਗ। ਚੋਵਾ ਚੰਦਨ ਸੁਗੰਧ ਬਿਸਤਾਰ, ਸੰਗੀ ਖੋਟਾ ਕ੍ਰੋਧ ਚੰਡਾਲ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਸੂਈ ਨਾ ਰੂਪਾ ਤੁਝ ਪੈ ਦਾਮ, ਸੀਲ ਬਗਾਰਿਓ ਤੇਰਾ ਕਾਮ। ਜਾ ਕੋ ਦ੍ਰਿਟ ਮਇਆ ਹਰ ਰਾਈ, ਸਾ ਬੰਦੀ ਤੇ ਲਈ ਛਡਾਈ। ਸਾਧ ਸੰਗ ਮਿਲ ਹਰ ਰਸ ਪਾਇਆ, ਕਉ ਨਾਨਕ ਸਫਲ ਉਹ ਕਾਇਆ। ਸਭ ਰੂਪ ਸਭ ਸੁਖ ਬਣੇ ਸੁਹਾਗਣ, ਅਤ ਸੁੰਦਰ ਬੇਚਖਣ ਤੂੰ ਰਹਾਉ। ਜੀਵਤ ਦਿਸ ਤਿਸ ਸਰ ਪਰ ਮਰਨਾ, ਮੁਵਾ ਹੋਵੇ ਤਿਸ ਨੀਚਲ ਰਹਿਣਾ। ਜੀਵਤ ਮੂਵੇ ਮੂਵੇ ਸੇ ਜੀਵੇ, ਹਰ ਹਰ ਨਾਮ ਔਖਦ ਮੁਖ ਪਾਇਆ। ਗੁਰ ਸਬਦੀ ਰਸ ਅੰਮ੍ਰਿਤ ਪੀਵੇ ਰਹਾਉ। ਕਾਚੀ ਮਟਕੀ ਬਿਨਸ ਬਨਾਸਾ, ਗਿਸ ਛੂਟੇ ਤ੍ਰਿਕੂਟੀ ਤਿਜ ਨਿਜ ਘਰ ਵਾਸਾ। ਉੱਚਾ ਚੜੇ ਸੋ ਪਵੇ ਪਿਆਲਾ, ਤਰਨ ਪੜੇ ਤਿਸ ਲਗੇ ਨ ਕਾਲਾ। ਭ੍ਰਮਤ ਫਿਰ ਤਿਸ ਕਛੂ ਨ ਪਾਇਆ, ਸੇ ਅਸਤਰ ਜਿਨ ਗੁਰ ਸ਼ਬਦ ਕਮਾਇਆ। ਜੀਉ ਪਿੰਡ ਸਭ ਹਰ ਕਾ ਮਾਲ, ਨਾਨਕ ਗੁਰ ਮਿਲ ਭਈ ਨਿਹਾਲ। ਆਸਾ ਮਹੱਲਾ ਪੰਜਵਾਂ। ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਣ ਸਤ ਕਰ ਹੋਏਗੀ ਮਾਟੀ। ਰੂਪ ਸਮਾਲੂ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੀ ਰਹਾਉ। ਤਿਨ ਸ੍ਰੀ ਕਾ ਦਿਹਾੜੀ ਮਹਿਮਾਨ, ਅਵਰ ਵਸਤ ਤੁਝ ਮਾਹਿ ਅਮਾਣ। ਬਿਸਤਾ ਅਸਤ ਰਕਤ ਪਰੇਟੇ ਚਾਮ, ਇਸ ਉਪਰ ਲੈ ਰਖੋ ਗਮਾਣ। ਇਕ ਵਸਤ ਬੁਝੇ ਤਾ ਹੋਵੇਗਾ ਪਾਕ, ਬਿਨ ਬੂਝੇ ਤੂੰ ਸਦਾ ਨਪਾਕ। ਕਉ ਨਾਨਕ ਗੁਰ ਕੋ ਕੁਰਬਾਨ, ਜਿਸ ਤੇ ਪਾਈਅਰ ਪੁਰਖ ਸੁਜਾਨ। ਆਸਾ ਮਹੱਲਾ ਪੰਜਵਾਂ। ਇਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ, ਮਨ ਰਹੇ ਕੈਸੋ ਮਿਲੋ ਪਿਆਰੇ। ਇਕ ਪਲ ਦਿਨਸ ਮੋਕੋ ਕਬੂ ਨ ਬਿਹਾਵੇ, ਦਰਸ਼ਨ ਕੀ ਮਨ ਆਸ ਕਨੇਰੀ ਕੋਈ, ਐਸਾ ਸੰਤ ਮੋਕੋ ਪੀਰੋ ਮਿਲਾਵੇ। ਰਹਾਉ। ਚਾਰ ਪਹਿਰ ਚੋ ਜੁਗੇ ਸਮਾਨੇ, ਰੈਣ ਪਈ ਤਬ ਅੰਤ ਨ ਜਾਣੇ। ਪੰਚ ਦੂਤ ਮਿਲ ਪੀਰੋ ਵਛੋੜੇ, ਪਰੰਪਰੋ ਵੇ ਹਾਥ ਪਛੋੜੀ। ਜਨ ਨਾਨਕ ਹਰ ਦਰਸ ਦਿਖਾਇਆ, ਆਤਮ ਚੀਨ ਪਰਮ ਸੁਖ ਪਾਇਆ। ਆਸਾ ਮਹੱਲਾ ਪੰਜਵਾਂ। ਹਰ ਸੇਵਾ ਮੈਂ ਪਰਮ ਨਿਧਾਨ, ਹਰ ਸੇਵਾ ਮੁਖ ਅੰਮ੍ਰਿਤ ਨਾਮ। ਹਰ ਮੇਰਾ ਸਾਥੀ ਸੰਗ ਸਖਾਈ, ਦੁਖ ਸੁਖ ਸਿੰਬਰੀ ਤੈ ਮਹਜੂਦ ਜਮ ਬਪਰਾ ਕੋ ਨ ਡਰਾਈ। ਰਹਾਉ। ਹਰ ਮੇਰੀ ਓਟ ਮੈਂ ਹਰਿ ਕਾ ਤਾਣ, ਹਰ ਮੇਰਾ ਸਖਾ ਮਨ ਮਾਹੇ ਦੀਬਾਣ। ਹਰ ਮੇਰੀ ਪੂੰਜੀ ਮੇਰਾ ਮਨ ਵਿਸਾਹੋ, ਗੁਰਮੁਖ ਹਰ ਤਨ ਖਟੀ ਹਰ ਮੇਰਾ ਸਾਹੋ। ਗੁਰ ਕਿਰਪਾ ਤੇ ਇਹੋ ਮਤ ਆਵੈ, ਜਨ ਨਾਨਕ ਹਰ ਕੇ ਅੰਕ ਸਮਾਵੈ। ਆਸਾ ਮਹੱਲਾ ਪੰਜਵਾਂ। ਪ੍ਰਭ ਹੋਏ ਕਿਰਪਾਲ ਤਾ ਇਹੋ ਮਨ ਲਾਈ, ਸਤਿਗੁਰੂ ਸੇਵ ਸਭੇ ਫਲ ਪਾਈ। ਮਨ ਕੋ ਗਰ ਬੈਰਾਗ ਕਰੇਗਾ ਸਤਿਗੁਰੂ ਮੇਰਾ ਪੂਰਾ। ਮਨਸਾ ਕਾ ਦਾਤਾ ਸੁਭ ਸੁਖ ਨਿਦਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਰਹਾਉ।
ਚਰਨ ਕਮਲ ਹਿਰਦੇ ਅੰਤਰ ਧਾਰੇ, ਪ੍ਰਗਟੀ ਜੋਤ ਮਿਲ RAM ਪਿਆਰੇ। ਪੰਚ ਸਖੀ ਮਿਲ ਮੰਗਲ ਗਾਇਆ, ਅਣਹਦ ਬਾਣੀ ਨਾਦ ਵਜਾਇਆ। ਗੁਰ ਨਾਨਕ ਤੁਠਾ ਮਿਲਿਆ ਹਰਿ ਰਾਈ, ਸੁਖ ਰੈਣ ਵਹਾਣੀ ਸਹਿਜ ਸੁਭਾਈ। ਆਸਾ ਮਹੱਲਾ ਪੰਜਵਾਂ। ਕਰ ਕਿਰਪਾ ਹਰ ਪ੍ਰਗਟਿਆਇਆ, ਮਿਲ ਸਤਿਗੁਰ ਧਨ ਪੂਰਾ ਪਾਇਆ। ਐਸਾ ਹਰ ਧਨ ਸੰਚੀਐ ਭਾਈ, ਪਾਏ ਨ ਜਾਲੈ ਜਲ ਨਹੀਂ ਡੂਬੈ, ਸੰਗ ਛੋਡ ਕਰ ਕਤੂ ਨ ਜਾਈ। ਰਹਾਉ। ਤੋਟ ਨ ਆਵੇ ਨ ਖੋਟ ਨ ਜਾਏ, ਖਾਏ ਖਰਚ ਮਨ ਰਹਿਆ ਅਘਾਈ। ਸੋ ਸੱਚ ਸਾਜਿਸ ਘਰ ਤਨ ਸੱਚਾ ਨਾ, ਇਸ ਤਨ ਤੇ ਸਭ ਜਗ ਵਰਸਾਣਾ। ਤਿਨ ਹਰ ਤਨ ਪਾਇਆ ਜਿਸ ਪੁਰਬ ਲਿਖੇ ਕਾ ਲਹਿਣਾ। ਜਨ ਨਾਨਕ ਅੰਤ ਵਾਰ ਨਾਮ ਗਹਿਣਾ। ਤਿਨ ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾ ਲਹਿਣਾ। ਜਨ ਨਾਨਕ ਅੰਤ ਵਾਰ ਨਾਮ ਗਹਿਣਾ।